ਸੀਮਿੰਟ ਦਾ ਪਿਆ ਪਤਾ
ਵਾਧੂ ਪਿਆ ਫਿਰ।
ਵਾਧੂ ਹੈ ਬਈ ਵੀ। ਚਾਚਾ ਜੀ ਸੂ ਕਹਿੰਦਾ ਵੀ ਰੋਟੀ ਖਾ ਕੇ ਜਾਣਗੇ, ਮੈਂ ਪੁੱਛ ਲੈਣਾ ਭਈ ਇਹਨਾਂ ਨੂੰ।
ਹਾਂ।
ਲਓ ਵੀ ਸਾਥੀਓ, ਅੱਜ ਨਵੇਂ ਸਾਲ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਹੋਣ ਜੀ। ਸਭ ਦੇ ਪਰਿਵਾਰਾਂ ਦੇ ਵਿੱਚ ਪ੍ਰਮਾਤਮਾ ਸੁੱਖ ਸ਼ਾਂਤੀ ਬਣਾਈ ਰੱਖੇ ਤੇ ਸਭ ਨੂੰ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਤੇ ਅੱਜ ਜੋ ਵੀਰ ਨਵਾਂ ਮਕਾਨ ਪਾਉਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਆਪਾਂ ਇੱਕ ਜਾਣਕਾਰੀ ਦੇਵਾਂਗੇ। ਤੇ ਆਪਣੇ ਨਵੇਂ ਮਕਾਨ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੇ ਵਿੱਚ ਅੱਜ ਢੂਲਾ ਆਰੰਭ ਕੀਤਾ ਗਿਆ ਤੇ ਢੂਲਾ ਵੀੜਿਆ ਜਾ ਰਿਹਾ ਹੈ, ਤਿਆਰ ਕੀਤਾ ਜਾ ਰਿਹਾ ਤੇ ਡਾਊਨ ਬੀਮ ਲਾ ਕੇ ਗਾਡਰੀਆਂ ਫਿੱਟ ਕੀਤੀਆਂ ਜਾ ਰਹੀਆਂ ਨੇ ਮਿਸਤਰੀ ਵੀਰਾਂ ਵੱਲੋਂ ਅਤੇ ਸਾਰੇ ਹੀ ਸਾਥੀ ਪਿਆਰਿਆਂ ਵੱਲੋਂ ਉੱਪਰ ਸਲੈਬਾਂ ਚੜਾਈਆਂ ਜਾ ਰਹੀਆਂ ਨੇ। ਬਹੁਤ ਹੀ ਵਧੀਆ ਤਕਨੀਕ ਦੇ ਹਿਸਾਬ ਨਾਲ ਇਹ ਸਲੈਬਾਂ ਕੁੰਡੀਆਂ ਬਣਾ ਕੇ ਸਰੀਏ ਦੀਆਂ, ਜਿਹਦੇ ਵਿੱਚ ਰੱਸੀਆਂ ਬੰਨ੍ਹ ਕੇ ਉਹਨਾਂ ਨਾਲ ਉੱਪਰ ਸਲੈਬਾਂ ਦੋ ਵੀਰਾਂ ਵੱਲੋਂ ਉੱਪਰ ਖਿੱਚੀਆਂ ਜਾ ਰਹੀਆਂ ਤੇ ਇੱਕ ਵੀਰ ਵੱਲੋਂ ਥੱਲੋਂ ਉਹਨਾਂ ਦੇ ਹੁੱਕਾਂ ਦੇ ਵਿੱਚ ਪਾ ਕੇ ਉੱਪਰ ਪਹੁੰਚਾਈਆਂ ਜਾ ਰਹੀਆਂ ਤੇ ਬੜੀਆਂ ਤਰੀਕੇ ਨਾਲ ਇਹ ਫਿੱਟ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਜੋ ਇੱਧਰੋਂ ਵੀਰ ਸਰੀਏ ਵਾਲਾ ਪਹੁੰਚ ਚੁੱਕਿਆ ਹੈ ਤੇ ਸੋਲਾਂ ਕੁਇੰਟਲ ਸਰੀਆ ਆਪਾਂ ਲਿਆਂਦਾ, ਦੋ ਸੂਤਾ, ਤਿੰਨ ਸੂਤਾ ਤੇ ਚਾਰ ਸੂਤਾ ਤੇ ਤਿੰਨ ਲੈਂਥਾਂ ਪੰਜ ਸੂਤੇ ਦੀਆਂ ਨੇ ਵੀਰੋ। ਸਾਰਾ ਵੀੜ ਕੇ ਚੇਪੀਆਂ ਲਗਾ ਕੇ ਤੇ ਉੱਪਰ ਸਾਫ ਸਫਾਈ ਕੀਤੀ ਜਾ ਰਹੀ ਹੈ। ਇੱਧਰੋਂ ਪਤਿੰਦਰ ਚੇਪੀਆਂ ਪਾੜਤੀਆਂ ਤੇ ਗੋਲੇ ਦੀ ਵੀਰ ਮਿਸਤਰੀ ਵੱਲੋਂ ਸਫਾਈ ਕੀਤੀ ਜਾ ਰਹੀ ਹੈ, ਜੋ ਕਿ ਇਹ ਕੋਠੀ ਗੋਲੇ ਵਾਲੀ ਕੋਠੀ ਆਪਣੇ ਬਣਵਾਈ ਹੈ ਮਿਸਤਰੀ ਤੋਂ। ਜਿੱਥੇ ਜਿੱਥੇ ਵੀ ਬੜੇ ਸ਼ੌਂਕ ਨਾਲ ਇਹ ਗੋਲੇ ਤਿਆਰ ਕੀਤੇ ਜਾ ਰਹੇ ਨੇ। ਤੇ ਇੱਧਰੋਂ ਬਾਜਰੀ ਭਰਨ ਵਾਲਾ ਠੇਕੇਦਾਰ ਮੰਡਿਆ ਪਿਆ, ਕਿਉਂਕਿ ਆਪਾਂ ਆਪਣੀਆਂ ਟਰਾਲੀਆਂ ਲਿਆ ਕੇ ਤਿੰਨ ਸੂਤੀ ਤੇ ਚਾਰ ਸੂਤੀ ਬਾਜਰੀ ਰਾਮੀ ਲਿਆਂਦੀ ਹੈ। ਲੈਟਰ ਦੇ ਵਿੱਚ ਸਾਥੀਓ ਆਪਾਂ ਤਿੰਨ ਸੂਤੀ ਤੇ ਚਾਰ ਸੂਤੀ ਬਾਜਰੀ ਪਾ ਸਕਦੇ ਹਾਂ ਤੇ ਡੇਢ ਸੌ ਗੱਟਾ ਸੀਮਿੰਟ ਦਾ ਪਹੁੰਚ ਗਿਆ। ਵੀਰ ਕਹਿੰਦਾ ਟਰਾਲੀ ਉਤਰਨੀ ਤਾਂ ਆਪਣੇ ਨੌਜਵਾਨ ਵੀਰਾਂ ਵੱਲੋਂ ਹੋ ਚੁੱਕੀ ਹੈ ਤਿਆਰੀ, ਲੈ ਕੇ ਵਾਹਿਗੁਰੂ ਦਾ ਨਾਮ ਆਪਣੇ ਗੋਰਾ ਮਿਸਤਰੀ ਜੀ ਤੇ ਉਹਨਾਂ ਦੇ ਸਾਥੀ ਤਿਆਰੀ ਚੱਲ ਰਹੀ ਹੈ ਤੇ ਲੇਵੀ ਦੀ ਤਿਆਰੀ ਹੋ ਚੁੱਕੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ ਤੇ ਆਪਣੇ ਕਮੈਂਟਾਂ ਰਾਹੀਂ ਸਾਨੂੰ ਜਾਣਕਾਰੀ ਜ਼ਰੂਰ ਦਿੰਦੇ ਰਿਹਾ ਕਰੋ। ਤੇ ਸਾਰੇ ਸਾਥੀ ਬਹੁਤ ਹੀ ਪ੍ਰੇਮ ਦੇ ਨਾਲ ਗਿਣ ਗਿਣ ਕੇ ਬੱਠਲ ਮਸ਼ੀਨ ਦੇ ਵਿੱਚ ਪਾ ਰਹੇ ਨੇ। ਸਤਿਗੁਰ ਵੀਰਾ ਤੇ ਉਹਨਾਂ ਦੇ ਸਾਥੀ ਵੀ ਬਰੇਤੀ, ਬਾਜਰੀ, ਸੀਮਿੰਟ ਉਸ ਤਰੀਕੇ ਨਾਲ। ਇੱਧਰੋਂ ਸੋਨੀ ਵੀਰ ਵੀ ਨਾਲੇ ਮੋਬਾਈਲ ਦੀ ਸੈਟਿੰਗ ਕਰਦਾ ਤੇ ਨਾਲੇ ਉਹਦੇ ਵਿੱਚ ਕੈਮੀਕਲ ਪਾ ਰਿਹਾ ਹੈ। ਤੇ ਸਾਡੇ ਫੁੱਫੜ ਚੀਮੇ ਵਾਲੇ ਜੀ, ਰਾਜ ਗਿੱਲ ਜੀ, ਸਾਰੇ ਸਾਥੀ ਮਿੱਤਰ ਭੈਣ ਭਰਾ, ਸਾਡੇ ਜੀਜਾ ਜੀ ਰਾਮਪਾਲ ਸ਼ਰਮਾ ਜੀ, ਸੰਦੀਪ ਆਪਣੇ ਸਾਲਾ ਜੀ ਤੇ ਮੋਹਿਤ ਚਲਬੂਟੀ ਤੋਂ ਸਾਡੇ ਲੀਲਾ ਜੀ ਤੇ ਸਾਥੀ ਸਾਰੇ ਹੀ ਸਾਰੇ ਹੀ ਆਏ ਹੋਏ ਸਾਥੀ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਗੁਰਮੇਲ ਜੀ ਮੋਹਿਤ ਪੂਰੀ ਗੌਰ ਨਾਲ ਚੈਕਿੰਗ ਕਰ ਰਿਹਾ ਹੈ ਤੇ ਪੈਪਾਂ ਪਾਉਣ ਵਾਲਾ ਮਿਸਤਰੀ ਵੀ ਗੇੜਾ ਸ਼ੇੜਾ ਮਾਰ ਰਿਹਾ, ਪੈਪ ਪੂਪ ਨਾ ਨਿਕਲ ਜੇ। ਤੇ ਬੜੀ ਤਰੀਕੇ ਨਾਲ ਲੈ ਲੇਵੀ ਵਾਲੇ ਵੀਰਾਂ ਵੱਲੋਂ ਲੇਵੀ ਪਾਈ ਜਾ ਰਹੀ ਹੈ ਤੇ ਮਸ਼ੀਨ ਦਾ ਬਹੁਤ ਹੀ ਵਧੀਆ ਸਿਸਟਮ ਹੈ ਜੋ ਕਿ ਪੈਪਾਂ ਨਹੀਂ ਤੋੜ ਰਿਹਾ।
ਸੀਮਿੰਟ ਦਾ ਪਿਆ ਬਹੁਤਾ ਵਾਧੂ ਪਿਆ ਫਿਰ। ਵਾਧੂ ਹੈ ਤਾਂ ਜੀ ਵੀ।
ਚਾਚਾ ਜੀ ਤੂੰ ਕਹਿੰਦਾ ਵੀ ਰੋਟੀ ਖਾ ਕੇ ਜਾਣਗੇ, ਮੈਂ ਪੁੱਛ ਲੈਣਾ ਭਈ ਇਹਨਾਂ ਨੂੰ।
ਹਾਂ।